ਕਸੂਰ ਇਹਦੇ 'ਚ ਸਾਡਾ ਪੱਤਰਕਾਰਾਂ ਦਾ ਵੀ ਆ। ਵਿੱਚ ਸੋ ਕਾਲਡ ਪੱਤਰਕਾਰ, ਕੌਲੀ ਚੱਟ ਪੱਤਰਕਾਰ, ਦਰਬਾਰੀ ਪੱਤਰਕਾਰ ਬਹੁਤ ਪੈਦਾ ਹੋ ਗਏ।
ਆ ਕਿ ਕਈ ਜਿਹੜੇ ਸਾਡੇ 'ਚ ਹੀ ਕਾਲੀਆਂ ਭੇਡਾਂ ਜਿਹੜੀਆਂ ਇਹਨਾਂ ਦੀ ਗੋਦੀ ਦੇ ਵਿੱਚ ਬੈਠੀਆਂ ਹੋਈਆਂ, ਉਹਨਾਂ ਬਾਰੇ ਕੀ ਕਹੋ?
ਦੇਖੋ, ਦਾਲ 'ਚ ਤਾਂ ਕੋਕੜੂ ਹੁੰਦਾ ਹੀ ਆ। ਸੱਪ ਹਮੇਸ਼ਾ ਹੀ ਡਰਿਆ ਡੰਗ ਮਾਰਦਾ। ਡਰ ਚੁੱਕੇ ਨੇ, ਇਹਨਾਂ ਨੂੰ ਆਪਦਾ ਭਵਿੱਖ ਦਿਸਣ ਲੱਗ ਪਿਆ। ਤੁਹਾਨੂੰ ਇੱਕ ਚੀਜ਼, ਇਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਵੀ ਇਸ ਤੋਂ ਬਾਅਦ ਸਾਨੂੰ ਇਹ ਤਾਂ ਕਹਿੰਦੇ ਨੇ ਵੀ ਇਹਦੇ ਪਤੀਲੇ ਮਾਂਜ ਦਿਓ, ਇਹਨਾਂ ਨੂੰ ਸਾਧਾਂ ਦੇ ਕੌਲੇ ਵਾਂਗੂ, ਨਿਹੰਗਾਂ ਦੇ ਕੌਲੇ ਵਾਂਗੂ ਲੋਕ ਮਾਂਜਣਗੇ ਵੀ ਗੁੱਗੂ ਗਿੱਲ ਆ ਗਿਆ ਓਏ, ਚੱਕ ਦੂਗਾ ਚੌਂਟੇ। ਹੁਣ ਗੁੱਗੂ ਗਿੱਲ ਤਾਂ ਵਿਚਾਰਾ ਮਾਣੀ ਖੇੜੇ ਬੈਠਾ, ਫਿਲਮ ਇੱਥੇ ਚੱਲੀ ਜਾਂਦੀ ਆ, ਵੇਖਣ ਵਾਲੇ ਜਿਹਨੇ 20-50 ਰੁਪਏ ਦੀ ਟਿਕਟ ਲਈ ਹੁੰਦੀ, ਉਹ ਆਪਦਾ ਲਲਕਾਰੇ ਮਾਰ ਕੇ ਹਿਰਸ ਪੂਰੀ ਕਰ ਜਾਂਦਾ। ਹੁਣ ਲਾਉਣ ਧਰਨਾ ਜਾ ਕੇ ਦਿੱਲੀ, ਹੁਣ ਉਹੀ ਪਰਚਾ ਹੈ, ਸੇਮ ਹੀ।
ਹੈਲੀਕਾਪਟਰ ਵਾਲਾ।
ਮੈਂ ਕਹਾਂ ਜੀ, ਜੋ ਧਾਰਾਵਾਂ ਉਹੀ ਨੇ, ਸਾਰੀਆਂ ਹੀ ਉਹੀ ਆ। Need not to worry. Maharaja Ranjit Singh ਦੀ ਜਦੋਂ ਮੁੱਦਕੀ ਵਾਲੀ ਲੜਾਈ ਹੋਈ ਆ, ਉਦੋਂ ਵੀ ਸਰੋਂ ਪਾਤੀ ਸੀ ਨਾ ਬਰੂਦ ਦੀ ਥਾਂ ਤੇ। ਇਹ ਹੁੰਦੀ ਆ, ਸੱਤਾ ਦੇ ਦਲਾਲ ਹਮੇਸ਼ਾ ਹੀ ਹੁੰਦੇ ਨੇ।
ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਪੱਤਰਕਾਰ ਭਾਈਚਾਰੇ ਦੇ ਨਾਲ-ਨਾਲ ਕਾਫੀ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਨੇ। ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਸਵਰਨਜੀਤ ਸਿੰਘ ਦਾਨੇਵਾਲੀਆ, ਉਹ ਵੀ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਨਾਬ, ਵੇਖਦੇ ਹਾਂ ਕਿਉਂਕਿ ਪਿਛਲੇ 2025 ਦੇ ਵਿੱਚ ਵਿੱਚ ਕਾਫੀ ਐਵੇਂ ਦੇ ਪਰਚੇ ਵੀ ਸੀ ਜਿਹੜੇ ਕੋਈ ਵੀ ਲੋਕ ਆਵਾਜ਼ ਚੁੱਕਦੇ ਆ ਉਹਨਾਂ ਤੇ ਪੈਂਦੇ ਆ। ਕੀ ਵੇਖਦੇ ਹੋ, ਕਿਵੇਂ ਵੇਖਦੇ ਹੋ ਪੰਜਾਬ ਸਰਕਾਰ?
ਦੇਖੋ, ਸਰਕਾਰ ਕੱਲੀ ਪੰਜਾਬ ਦੀ ਨਹੀਂ, ਸਰਕਾਰ ਤਾਂ ਜਿਹੜੀ ਮਰਜ਼ੀ ਹੋਵੇ, ਇਹਨਾਂ ਦਾ ਐਟੀਟਿਊਡ ਇਹੀ ਹੁੰਦਾ। ਪਹਿਲਾਂ ਫਰਕ ਇੰਨਾ ਹੀ ਸੀਗਾ, ਢੰਗ ਤਰੀਕੇ ਵੱਖਰੇ ਸੀ। ਕਸੂਰ ਇਹਦੇ 'ਚ ਸਾਡਾ ਪੱਤਰਕਾਰਾਂ ਦਾ ਵੀ ਆ। ਵਿੱਚ ਸੋ ਕਾਲਡ ਪੱਤਰਕਾਰ, ਕੌਲੀ ਚੱਟ ਪੱਤਰਕਾਰ, ਦਰਬਾਰੀ ਪੱਤਰਕਾਰ ਬਹੁਤ ਪੈਦਾ ਹੋ ਗਏ ਤੇ ਚੈਨਲ ਜਿਹੜੇ ਆ ਉਹ ਤਨਖਾਹਾਂ ਤਨਖੂਹਾਂ, ਅੱਜ ਕੱਲ੍ਹ ਤੁਹਾਨੂੰ ਪਤਾ ਵੀ ਜਿਹੜੇ ਲੰਬੜਦਾਰ ਨੇ ਸਮੇਂ-ਸਮੇਂ ਦੇ ਸਰਕਾਰਾਂ ਦੇ, ਉਹਨਾਂ ਨੇ ਚੈਨਲ ਬੰਦ ਕਰਾਏ, ਤਨਖਾਹਾਂ ਖਤਮ ਹੋ ਗਈਆਂ ਤੇ ਫਿਰ ਆਪ ਚਲੇ ਗਏ, ਕੋਈ ਕਿੱਧਰ ਚਲਾ ਗਿਆ। ਸੋ ਉਸੇ ਦੌਰ ਦੇ ਵਿੱਚੋਂ ਫਿਰ ਤੁਸੀਂ ਸਿਆਣੇ ਹੋ ਨਾ ਵੀ ਜਦੋਂ ਕੋਈ ਇੱਕ ਬੰਦਾ, ਜਿਵੇਂ ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ, ਰਾਈਟ ਬ੍ਰਦਰਜ਼ ਨੇ ਜਹਾਜ਼ ਬਣਾਇਆ, ਉਹ ਜਹਾਜ਼ ਤਾਂ ਉਹ ਬਣਾ ਕੇ ਉਦੋਂ ਬਾਅਦ ਡਿਵੈਲਪਮੈਂਟ ਹੀ ਹੋਈ ਆ ਤੇ ਹੁਣ ਦੇਖੋ ਕਿੱਥੇ ਕਿੱਥੇ ਕਿੰਨੀਆਂ ਸਪੀਡਾਂ ਵਾਲੇ ਪਹੁੰਚ ਗਏ। ਠੀਕ ਆ। ਸੋ ਕਹਿਣ ਤੋਂ ਮੇਰਾ ਮਤਲਬ ਇਹ ਆ ਵੀ ਪੁਰਾਣੀ ਸਰਕਾਰ ਨੇ ਤੋਂ ਜਿਹੜੀ ਨਵੀਂ ਆਉਂਦੀ ਆ, ਉਹ ਵੱਧ ਹੀ ਕਰਦੀ ਆ। ਪਹਿਲਾਂ ਕੀ ਹੁੰਦਾ ਸੀ ਨਾ, ਪਹਿਲਾਂ ਜਿਵੇਂ ਕਾਲੇ ਦੌਰ 'ਚ ਅਖਬਾਰ ਚੱਕ ਲਏ, ਫਿਰ ਕੈਪਟਨ ਦੀ 2000 ਦੀ ਸਰਕਾਰ ਵੇਲੇ ਚੈਨਲਾਂ ਨੂੰ ਪੈਸੇ ਦੇ ਕੇ ਆਪਦੇ ਹੱਕ ਦੀਆਂ ਜ਼ਿਆਦਾ ਖਬਰਾਂ ਲਵਾਉਣ ਲੱਗ ਪਏ ਵੀ ਦੂਜੇ ਦੀਆਂ ਘੱਟ ਲਾ ਦਿਓ। ਪੱਤਰਕਾਰਾਂ ਤੇ ਨਹੀਂ ਹੁੰਦੇ, ਫਿਰ ਉਹ ਕਹਿੰਦੇ ਸਾਡੀ ਗੱਲ ਜ਼ਿਆਦਾ ਕਰੋ। ਫਿਰ ਆਈ ਅਕਾਲੀ ਦਲ ਸਰਕਾਰ, ਉਹਨਾਂ ਨੇ ਫਿਰ ਕੇਬਲ ਤੇ ਕਬਜ਼ਾ ਕੀਤਾ। ਕੇਬਲ ਤੇ ਕਬਜ਼ਾ ਕਰਕੇ ਜੀ ਉਹਨਾਂ ਨੇ ਚੈਨਲਾਂ ਦੀਆਂ ਕਿੱਲੀਆਂ ਕੱਢਣ ਲੱਗ ਪਏ।
ਫਿਰ ਦੂਜੀ ਵਾਰੀ ਕੈਪਟਨ ਸਰਕਾਰ ਆ ਗਈ। ਚਲੋ ਉਹਨਾਂ ਨੇ ਵੀ ਵੈਸੇ ਤਾਂ ਬੜੀ ਸ਼ੁਗਲੇ ਵਾਲੀ ਗੱਲ ਹੀ ਹੈ ਵੀ ਜੇ ਆਪਾਂ ਆਖੀਏ ਵੀ ਜਿੰਨਾ ਕੈਪਟਨ ਸਾਹਿਬ ਨੇ ਪੱਤਰਕਾਰਾਂ ਦਾ ਝੱਲਿਆ ਤੇ ਉਹ ਵਿਚਾਰੇ ਹੱਸ ਕੇ ਗੱਲ ਟਾਲ ਦਿੰਦੇ ਸੀ। ਸੁਖਬੀਰ ਬਾਦਲ ਜੀ ਇੱਥੇ ਆਏ ਨੇ, ਕਿੱਲੀ ਕੱਢਣ ਤੱਕ ਹੀ ਰੱਖਦੇ ਸੀਗੇ। ਜੇ ਮੈਂ ਬੜੀਆਂ ਖਬਰਾਂ ਇਹਨਾਂ ਦੇ ਉਦੋਂ ਕੀਤੀਆਂ, ਇਨਵੈਸਟੀਗੇਟਿੰਗ ਨਿਊਜ਼ ਕੀਤੀ, ਪਰ ਇਹਨਾਂ ਨੇ ਕਦੇ ਵੀ ਸ਼ਿਕਵਾ ਨਹੀਂ ਜ਼ਾਹਰ ਕੀਤਾ ਸੀ ਵੀ ਕਹਿੰਦੇ ਠੀਕ ਹੈ ਤੁਹਾਡਾ ਕੰਮ ਹੈ, ਅਸੀਂ ਆਪਦਾ ਕੰਮ ਕਰੀ ਜਾਂਦੇ ਹੋ। ਇਹ ਕੋਸ਼ਿਸ਼ ਹੁੰਦੀ ਸੀ ਯਾਰ ਵੀ ਅੱਜ ਖਬਰ ਅੱਜ ਹੁਣ ਚੱਲਦੀ ਹੈ ਨਾ ਤੇ ਮੇਨ ਕੰਟਰੋਲ ਰੂਮ ਤੋਂ ਉਹਦੀ ਆਵਾਜ਼ ਦੀ ਕਿੱਲੀ ਕੱਢ ਦਿਓ ਜਾਂ ਚੈਨਲ ਨੂੰ ਬਲਰ ਕਰ ਦਿਓ, ਪਰ ਪੱਤਰਕਾਰ ਦੇ ਉੱਤੇ ਜੀ ਨਹੀਂ ਸੀ ਹੁੰਦੀ।
ਕੀ ਲੱਗਦਾ ਇਹ ਆਪਦਾ ਧੌਂਸ ਜਮਾਉਣਾ ਚਾਹੁੰਦੇ ਆ ਜਾਂ ਫਿਰ ਇਹ ਡਰ ਹੀ ਇੰਨਾ ਗਏ ਆ?
ਡਰ ਹੈ, ਧੌਂਸ ਨਹੀਂ ਹੁੰਦੀ। ਤੁਹਾਨੂੰ ਕਿਹਾ ਸੱਪ ਆ ਨਾ ਜਿਹੜਾ, ਉਹ ਡਰਿਆ ਹੀ ਡੰਗ ਮਾਰਦਾ। ਸੱਪ ਹਮੇਸ਼ਾ ਹੀ ਡਰਿਆ ਡੰਗ ਮਾਰਦਾ, ਡਰ ਚੁੱਕੇ ਨੇ। ਇਹਨਾਂ ਨੂੰ ਆਪਦਾ ਭਵਿੱਖ ਦਿਸਣ ਲੱਗ ਪਿਆ। ਤੁਹਾਨੂੰ ਇੱਕ ਚੀਜ਼, ਇਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਵੀ ਇਦੋਂ ਬਾਅਦ ਸਾਨੂੰ ਇਹ ਤਾਂ ਕਹਿੰਦੇ ਨੇ ਵੀ ਇਹਦੇ ਪਤੀਲੇ ਮਾਂਜ ਦਿਓ, ਇਹਨਾਂ ਨੂੰ ਸਾਧਾਂ ਦੇ ਕੌਲੇ ਵਾਂਗੂ, ਨਿਹੰਗਾਂ ਦੇ ਕੌਲੇ ਵਾਂਗੂ ਲੋਕ ਮਾਂਜਣਗੇ। ਤੇ ਲੋਕਾਂ ਨੂੰ ਇਹਨਾਂ ਦੀ ਔਕਾਤ ਪਤਾ ਲੱਗ ਗਈ ਵੀ ਇਹ ਗੱਪਾਂ ਦੇ ਸਿਰ ਤੇ ਆਏ ਸੀ, ਡਰਾਮਿਆਂ ਦੇ ਵਿੱਚੋਂ ਥੀਏਟਰ ਆਰਟਿਸਟ ਸੀਗੇ, ਕਿੰਨੇ ਐਕਟਰ ਇਹਨਾਂ ਕੋਲੇ ਆਏ, ਸਕ੍ਰਿਪਟ ਇਹਨਾਂ ਦੀ ਲਿਖੀ ਜਾਂਦੀ ਸੀ, ਲੋਕ ਤਾੜੀਆਂ ਮਾਰ ਲੈਂਦੇ ਸੀ। ਆਪਾਂ ਫਿਲਮਾਂ ਦੀ ਗੱਲ ਵੀ ਤੁਹਾਡੇ ਆਫ the record ਕੀਤੀ ਆ ਵੀ ਗੁੱਗੂ ਗਿੱਲ ਆ ਗਿਆ, ਓਏ ਚੱਕ ਦੂਗਾ ਚੌਂਟੇ। ਹੁਣ ਗੁੱਗੂ ਗਿੱਲ ਦਾ ਵਿਚਾਰਾ ਮਾਣੀ ਖੇੜੇ ਬੈਠਾ, ਫਿਲਮ ਇੱਥੇ ਚੱਲੀ ਜਾਂਦੀ ਆ, ਵੇਖਣ ਵਾਲੇ ਜਿਹਨੇ 20-50 ਰੁਪਏ ਦੀ ਟਿਕਟ ਲਈ ਹੁੰਦੀ ਉਹ ਆਪਦਾ ਲਲਕਾਰੇ ਮਾਰ ਕੇ ਹਿਰਸ ਪੂਰੀ ਕਰ ਜਾਂਦਾ। ਉਹ ਸੋ ਗੱਲ ਇਹ ਸੀਗੀ ਵੀ ਲੋਕ ਪਰਦਿਆਂ ਦੇ ਪੈਸੇ ਵੀ ਸਿੱਟਦੇ ਰਹੇ ਆ, ਠੀਕ ਹੈ ਜੀ, ਗਾਣਿਆਂ ਤੇ। ਉਹ ਗੱਲ ਇਹ ਸੀ, ਇਹਨਾਂ ਦੀਆਂ ਗੱਲਾਂ ਸੁਣ ਕੇ ਲੋਕ ਵੋਟਾਂ ਸਿੱਟਤੀਆਂ ਇਹਨਾਂ ਨੂੰ ਵੀ ਪਤਾ ਨਹੀਂ ਕੀ ਕਰਨਗੇ, ਭੋਲੀ ਜਨਤਾ ਹੈ, ਗੱਲਾਂ 'ਚ ਆ ਜਾਂਦੀ ਹੈ। ਠੀਕ ਹੈ, ਤੁਸੀਂ ਵੀ ਕਹਾਣੀ ਪੜ੍ਹੀ, ਤੁਹਾਡੇ ਦਾਦੇ ਨੇ ਪੜ੍ਹੀ, ਮੈਂ ਵੀ ਪੜ੍ਹੀ, ਬੱਚਿਆਂ ਨੇ ਪੜ੍ਹੀ, ਉਹ ਲੇਲੇ ਦਾ ਕੁੱਤਾ ਬਣਾਉਣ ਵਾਲੀ, ਇਹ ਲੇਲੇ ਦਾ ਕੁੱਤਾ ਬਣਾ ਕੇ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੀ ਅਸਲੀਅਤ ਸਾਹਮਣੇ ਆ ਗਈ। ਆਹ ਜਿਹੜੇ 5-10 ਆ ਸ਼ਾਇਦ ਇਹਨਾਂ ਨੂੰ ਡਰਾ ਲਈਏ, ਕੁੱਟ ਲਈਏ, ਮਾਰ ਲਈਏ, ਕਿਉਂਕਿ ਇਹ ਭਗਵੰਤ ਮਾਨ ਜਦੋਂ ਗਿਆ ਸੀ ਨਾ ਰਾਮਪੁਰੇ, ਉਦੋਂ ਇਹਨੇ ਥੋੜ੍ਹੀ ਜਿਹੀ ਗੱਲ ਕਰਤੀ ਸੀ ਵੀ ਇਹਨਾਂ ਨੂੰ ਤੁਸੀਂ ਸਾਂਭ ਲਓ, ਉਤਲਿਆਂ ਨੂੰ ਮੈਂ ਸਾਂਭ ਲਊਂ। ਲੋਕਾਂ ਦੇ ਵਿੱਚ ਇੱਕ ਪਰਸੈਪਸ਼ਨ ਜੀ ਇਹਨੇ ਬਣਾਤੀ ਜੀ, ਜਿਹੜੇ ਮੀਡੀਆ ਵਾਲਿਆਂ ਨੇ ਇਹਨਾਂ ਨੂੰ ਢਾਹ ਲਓ। ਪਰ ਇਹਨੂੰ ਇਹ ਨਹੀਂ ਪਤਾ ਵੀ ਭੂੰਡਾਂ ਦਾ ਖੱਖਰ ਆ ਇਹ। ਭੂੰਡ ਆਪਸ ਵਿੱਚ ਜਿੰਨੇ ਮਰਜ਼ੀ ਲੜੀ ਭਿੜੀ ਜਾਣ, ਬਿਪਤਾ ਵੇਲੇ ਇਕੱਠੇ ਹੋ ਜਾਂਦੇ ਤੇ ਜਿਹਨੂੰ ਚੰਬੜ ਜਾਂਦੇ ਭੈੜੀ ਕਰਦੇ ਆ। ਤੇ ਢੋਲ ਇਹਨਾਂ ਦਾ ਬੇਤੁਲਾ ਬੇਸਾਰ ਹੋ ਗਿਆ, ਠੀਕ ਆ, ਹੁਣ ਸਾਰ ਚ ਨਹੀਂ ਰਿਹਾ, ਤੁਣਕਾ ਇਹਨਾਂ ਦਾ ਵੱਜਦਾ ਨਹੀਂ, ਪਤਾ ਇਹਨਾਂ ਨੂੰ ਲੱਗ ਗਿਆ। ਹੁਣ ਤਾਂ ਐਵੇਂ ਕੰਧਾਂ ਜੀਆਂ 'ਚ ਵੱਜਦੇ ਫਿਰਦੇ ਆ। ਹੁਣ ਕੇਜਰੀਵਾਲ ਤੇ ਉਹੀ ਪਰਚਾ ਕੇਜਰੀਵਾਲ ਤੇ ਹੋ ਗਿਆ, ਹੁਣ ਬੋਲਣ ਦਿਨ ਤਾਂ ਦੋ ਹੀ ਨਹੀਂ ਪਏ ਤੇ ਹੁਣ ਕਿ ਮੂੰਹ 'ਚ ਘੁੰਗਣੀਆਂ ਪੈ ਗਈਆਂ ਇਹਨਾਂ ਦੇ। ਹੁਣ ਲਾਉਣ ਧਰਨਾ ਜਾ ਕੇ ਦਿੱਲੀ, ਹੁਣ ਉਹੀ ਪਰਚਾ ਹੈ ਸੇਮ ਹੀ
ਹੈਲੀਕਾਪਟਰ ਵਾਲਾ।
ਮੈਂ ਕਹਾਂ ਜੀ ਜੋ ਧਾਰਾਵਾਂ ਉਹੀ ਨੇ, ਸਾਰੀਆਂ ਹੀ ਉਹੀ ਆ।
ਫਾਲਸ ਐਂਡ
ਬਸ ਕੁੱਲ ਮਿਲਾ ਕੇ ਕਹਿੰਦੇ ਹੁੰਦੇ ਨੇ ਵੀ ਬਾਕੀ ਹਜੇ ਤਾਂ ਟਾਈਮ ਲੱਗਦਾ ਵੀ ਜਸਟਿਸ ਨਾਲ ਦੀ ਨਾਲ ਹੀ ਹੋ ਗਈ, ਉਹ ਹੋ ਗਿਆ ਨਾਲ ਦੀ ਨਾਲ ਕੰਮ।
ਕਰਨੀ ਵੈਸੇ
ਸੋ ਇਹ ਚੀਜ਼ ਆ ਵੀ ਹੁਣ ਇਹਨਾਂ ਦਾ ਭਾਂਡਾ ਟੀਂਡਾ ਖਿੱਲਰ ਗਿਆ ਛੋਟੇ ਵੀਰ, ਹੁਣ ਤਾਂ ਕੰਧਾਂ ਜੀਆਂ 'ਚ ਵੱਜਦੇ ਫਿਰਦੇ ਵੀ ਸ਼ਾਇਦ ਇਹ ਚਾਰ ਪੱਤਰਕਾਰਾਂ ਨੂੰ ਕਹਿ ਕੇ ਸ਼ਾਇਦ ਕੁਝ ਕਰ ਲਈਏ। ਹੁਣ ਇਹ ਬੜਾ ਕੁਝ ਇਹੋ ਜਿਹੀਆਂ ਪਾਲਿਸੀਆਂ ਕਰਨਗੇ ਆਪਦੇ ਸਰਵਾਈਵਲ ਦੇ ਲਈ, ਕਿਉਂਕਿ ਜਦੋਂ ਬੰਦਾ ਡੁੱਬਦਾ ਨਾ ਉਹ ਬਹੁਤ ਹੱਥ ਪੈਰ ਮਾਰਦਾ।
ਐਂਡ ਉਹਦਾ ਰਾਈਟ ਵੀ ਆ, ਉਹਦਾ ਅਧਿਕਾਰ ਵੀ ਹੱਥ ਪੈਰ ਮਾਰਨ ਦਾ। ਚਲੋ ਅਸੀਂ welcome ਕਰਦੇ ਹਾਂ, ਪਰਚਾ ਕੀਤਾ, ਬਹੁਤ ਸੋਹਣੀ ਗੱਲ ਕੀਤੀ। ਆਪਾਂ ਕਦੋਂ ਕਹਿੰਦੇ ਹਾਂ? ਅਸੀਂ ਤਾਂ ਕੈਂਸਲੇਸ਼ਨ ਦੀ ਮੰਗ ਵੀ ਨਹੀਂ ਕਰਦੇ। ਅਸੀਂ ਤਾਂ ਕਹਿੰਦੇ चलते रहने ਦੋ। ਸਰਕਾਰਾਂ ਦੇ ਕੰਮ ਹੈ ਜ਼ੁਲਮ, ਇਹ ਕੋਈ ਨਵੀਂ ਸਰਕਾਰ ਥੋੜ੍ਹਾ ਹੈ। ਹਾਂ, ਤੌਰ ਤਰੀਕੇ ਬਦਲ ਜਾਂਦੇ ਨੇ। ਉਹ ਪੰਜਾਬ ਨੂੰ ਲੁੱਟਣ ਵਾਲੇ ਤਾਂ ਅਬਦਾਲੀ ਵੇਲੇ ਤੋਂ ਲੱਗੇ ਆ, ਅੱਜ ਵੀ ਲੁੱਟੀ ਜਾਂਦੇ ਆ, ਹੁਣ ਇਹ ਵੀ ਲੁੱਟੀ ਜਾਂਦੇ ਨੇ। ਤੌਰ ਤਰੀਕੇ ਬਦਲ ਗਏ, ਸਟਾਈਲ ਰਿਫਾਈਨਡ ਹੋ ਗਏ, ਠੀਕ ਹੈ। ਹੁਣ ਬਸ ਕੀ ਕਹੀਏ ਵੀ ਆਊਗਾ ਸਮਾਂ, ਬਹੁਤ ਕੁਝ ਹੋ ਗਿਆ ਵੀ ਹੁਣ ਤਾਂ ਥਾਣੇ ਦੇ ਵਿੱਚ ਵੀ ਇਹਨਾਂ ਦੇ ਦਿਹਾੜੀਏ ਬੈਠੇ ਨੇ ਆ ਗਏ।
ਬਿਲਕੁਲ, ਇੱਕ ਵੇਖਦੇ ਹਾਂ ਕਿ ਕਈ ਜਿਹੜੇ ਸਾਡੇ 'ਚ ਹੀ ਕਾਲੀਆਂ ਭੇਡਾਂ ਜਿਹੜੀਆਂ ਇਹਨਾਂ ਦੀ ਗੋਦੀ ਦੇ ਵਿੱਚ ਬੈਠੀਆਂ ਹੋਈਆਂ, ਉਹਨਾਂ ਬਾਰੇ ਕੀ ਕਹੋਗੇ?
ਦੇਖੋ, ਦਾਲ 'ਚ ਤਾਂ ਕੋਕੜੂ ਹੁੰਦਾ ਹੀ ਆ, ਨੀਡ not to worry. Maharaja Ranjit Singh ਦੀ ਜਦੋਂ ਮੁੱਦਕੀ ਵਾਲੀ ਲੜਾਈ ਹੋਈ ਆ, ਉਦੋਂ ਵੀ ਸਰ੍ਹੋਂ ਪਾਤੀ ਸੀ ਨਾ ਬਰੂਦ ਦੀ ਥਾਂ ਤੇ। ਇਹ ਹੁੰਦੀ ਆ, ਸੱਤਾ ਦੇ ਦਲਾਲ ਹਮੇਸ਼ਾ ਹੀ ਹੁੰਦੇ ਨੇ। ਉਹ ਅੱਜ ਜਿਹੜੀ ਸਰਕਾਰ ਹੈ, ਇਹ ਤੁਸੀਂ ਆ ਪੰਜ ਸੱਤ ਚੰਡੀਗੜ੍ਹ ਦੇ ਵੀ ਤੁਸੀਂ ਵੱਡੇ ਪੱਤਰਕਾਰ ਜਿਹੜੇ ਆਪਾਂ ਕਈ ਗਿਣਦੇ ਆ, ਤੁਸੀਂ ਦੇਖੋ ਅਕਾਲੀ ਵੇਲੇ ਵੀ ਉਹੀ ਅੱਗੇ, ਕਾਂਗਰਸ ਵੇਲੇ ਵੀ ਉਹੀ ਅੱਗੇ, ਇਹਨਾਂ ਵੇਲੇ ਵੀ ਉਹੀ ਅੱਗੇ, ਠੀਕ ਆ। ਤੇ ਇਹਨਾਂ ਨੂੰ ਵੀ, ਸਰਕਾਰਾਂ ਨੂੰ ਵੀ ਦਰਬਾਰੀ ਪੱਤਰਕਾਰ ਚਾਹੀਦੇ ਹੁੰਦੇ ਆ। ਤੁਸੀਂ ਮੈਂ ਤਾਂ ਇਹਨਾਂ ਦੀ ਗੱਲ ਕਰਨੀ ਨਹੀਂ, ਅਸੀਂ ਤਾਂ ਲੋਕਾਂ ਦੀ ਗੱਲ ਕਰਨੀ ਹੈ। ਇਹਨਾਂ ਨੂੰ ਦਰਬਾਰੀ ਪੱਤਰਕਾਰ ਚਾਹੀਦੇ ਆ। ਸੋ ਦਰਬਾਰੀ ਪੱਤਰਕਾਰ ਜਿੰਦਾਬਾਦ ਇਹਨਾਂ ਦੇ ਲਈ, ਅਸੀਂ ਮੁਰਦਾਬਾਦ ਇਹਨਾਂ ਲਈ। ਵਾਹ ਜੀ।
ਇਹ ਦਾਨੇਵਾਲੀਆ ਸਾਹਿਬ ਨੇ ਬਹੁਤ ਬਾਖੂਬੀ ਇਹ ਗੱਲ ਦੱਸ ਦਿੱਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰ ਦੁਬਾਰੇ ਨਹੀਂ ਆਉਂਦੀ ਤਾਂ ਇੱਥੋਂ ਉਹਨਾਂ ਦਾ ਪੈਕਅਪ ਕਿਵੇਂ ਹੁੰਦਾ। ਇਹਦੇ ਨਾਲ ਹੀ ਅਗਲੀ ਅਪਡੇਟ ਅਗਲੀ ਕਿਸੇ ਖਬਰ ਨਾਲ ਦੁਬਾਰਾ ਰੁਖ ਕਰਾਂਗੇ। ਸੁਖਵਿੰਦਰ ਨਿੱਕੂ, NTV Punjabi.